ਲੈ ਕੇ ਚੱਲਦੇ ਹਾਂ ਗੁੜ ਦੇ ਬੇਲਣ ਤੇ, ਜੋ Karyam ਵਿਖੇ ਜਿਹੜੇ ਸਕੂਲ ਹੈ ਤੇ ਬੇਲਣਾ ਬੜਾ ਮਸ਼ਹੂਰ ਹੈ ਤੇ ਇਸ ਬੇਲਣ ਤੇ ਲਗਭਗ ਲਾਈਨ ਦੀ ਹੈ। ਤੁਹਾਨੂੰ ਗੁੜ ਲੈਣ ਲਈ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ, ਕਈ ਵਾਰ ਇੱਕ ਘੰਟਾ ਵੀ ਵੇਟ ਕਰਨੀ ਪੈਂਦੀ ਹੈ। ਤੇ ਇਸ ਗੁੜ ਦੀ ਵਿਸ਼ੇਸ਼ਤਾ ਹੈ ਕਿ ਇਹ ਦੇਸੀ ਗੁੜ ਬਣਾਉਂਦੇ ਆ ਔਰ ਬਿਨਾਂ ਕਿਸੇ ਮਿਲਾਵਟ ਤੇ। ਸਕੂਲ ਦੇ ਬਿਲਕੁਲ ਆਪੋਜ਼ਿਟ ਹੈ, ਜੋ ਪਿੰਡ Karyam ਦੇ ਵਿੱਚ ਹੈ। ਤੇ ਇੱਥੋਂ ਰੇਟ ਵੀ ਲਗਭਗ ਆਸ-ਪਾਸ ਨਾਲੋਂ ਜ਼ਿਆਦਾ ਹੀ ਹੁੰਦਾ ਹੈ ਤੇ ਇਹਦੀ ਗੁੜ ਦੀ ਕੁਆਲਿਟੀ ਹੀ ਇਸ ਦਾ ਰੇਟ ਤੈਅ ਕਰਦੀ ਹੈ। ਗੁੜ ਬੜਾ ਮਸ਼ਹੂਰ ਆ, ਲੋਕ ਦੇਸ਼ ਵਿਦੇਸ਼ ਨੂੰ ਇੱਥੋਂ ਹੀ ਭੇਜਦੇ ਆ। ਤੇ ਲਗਭਗ ਇੱਥੇ ਗੁੜ ਲੈਣ ਲਈ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਵੇਟ ਕਰਨੀ ਪੈਂਦੀ ਆ ਔਰ ਤਾਜ਼ਾ ਤਾਜ਼ਾ ਨਾਲ ਹੀ ਪਾ ਕੇ ਦਿੰਦੇ ਆ।